ਸਵਾਗਤ ਹੈ ਦਰਸ਼ਕੋ, ਇਸ ਵਕਤ ਅਸੀਂ ਖੜੇ ਹਾਂ ਥਾਣਾ ਬੱਧਨੀ ਕਲਾਂ ਦੇ ਵਿੱਚ ਤੇ ਜਿੱਥੇ ਤੁਹਾਨੂੰ ਦੱਸ ਦਈਏ ਕਿ ਥਾਣਾ ਬੱਧਨੀ ਕਲਾਂ ਜ਼ਿਲ੍ਹਾ ਮੋਗਾ ਪੁਲਿਸ ਨੂੰ ਪਿਛਲੇ ਦਿਨੀ ਇੱਕ ਵੱਡੀ ਕਾਮਯਾਬੀ ਹਾਸਲ ਲੱਗੀ ਹੈ ਔਰ ਵੱਡੀ ਮਾਤਰਾ ਦੇ ਵਿੱਚ ਜਿਹੜਾ ਨਸ਼ੇ ਦੀ ਜਿਹੜੀ ਖੇਪ ਬਰਾਮਦ ਹੋਈ ਹੈ, ਉਹ ਕੀ ਹੈ, ਆਪਾਂ ਤੁਹਾਨੂੰ ਦਿਖਾਉਨੇ ਆ, ਕਿਉਂਕਿ ਜਿਵੇਂ ਕਿ ਮੋਗਾ ਪੁਲਿਸ ਵੱਲੋਂ ਪਿਛਲੇ ਕਈ ਦਿਨਾਂ ਤੋਂ ਮਾੜੇ ਅਨਸਰਾਂ ਦੇ ਖਿਲਾਫ ਲਗਾਤਾਰ ਜਿਹੜੀ ਮੁਹਿੰਮ ਵਿੱਢੀ ਗਈ ਹੈ, ਜਿਸ ਦੇ ਤਹਿਤ ਥਾਣਾ ਬੱਧਨੀ ਕਲਾਂ ਪੁਲਿਸ ਨੇ ਵੱਡੀ ਮਾਤਰਾ ਦੇ ਵਿੱਚ ਜਿਹੜਾ ਨਸ਼ੀਲਾ ਪਦਾਰਥ ਹੈਰੋਇਨ ਬਰਾਮਦ ਕੀਤੀ ਹੈ। ਔਰ ਆਓ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਮਾਣਯੋਗ ਐਸਐਚਓ ਸਾਹਿਬ ਦੇ ਨਾਲ ਤੇ ਇਹਨਾਂ ਅਪਰਾਧੀਆਂ ਬਾਰੇ ਜਾਣਕਾਰੀ ਪ੍ਰਾਪਤ ਕਰਦੇ। ਜਿਵੇਂ ਕਿ ਥਾਣਾ ਬੱਧਨੀ ਕਲਾਂ ਪੁਲਿਸ ਵੱਲੋਂ ਜਿਹੜਾ ਨਸ਼ੇ ਦੇ ਖਿਲਾਫ ਮੁਹਿੰਮ ਵਿੱਢੀ ਗਈ ਹੈ ਔਰ ਉਸ ਦੇ ਵਿੱਚ ਇੱਕ ਵੱਡੀ ਕਾਮਯਾਬੀ ਹਾਸਲ ਲੱਗੀ ਹੈ, ਉਹ ਥੋੜੀ ਜਾਣਕਾਰੀ ਦਿਓ ਜੀ।
ਇਹਦੇ 'ਚ ਜੀ ਅਸੀਂ ਪਿਛਲੇ ਦਿਨੀ ਇੱਕ ਸਾਡਾ ਪੁਲਿਸ ਪਾਰਟੀ ਨੇ ਰਿਕਵਰੀ ਕੀਤੀ ਜੀ 300 ਗ੍ਰਾਮ ਹੈਰੋਇਨ ਦੀ, ਜਿਹਦੇ 'ਚ ਇਹ ਜਿਹੜੇ ਦੋਸ਼ੀ ਆ, ਜਿਹੜੇ ਦੋ ਦੋਸ਼ੀ ਆ, ਸੰਗਰੂਰ ਏਰੀਏ ਦੇ ਰਹਿਣ ਵਾਲੇ ਆ। ਇਹਨਾਂ ਦੇ ਪਹਿਲਾਂ ਵੀ ਪੰਜ ਪੰਜ ਮੁਕੱਦਮੇ ਦਰਜ ਹੈ। ਇੱਕ ਜਿਹੜਾ ਦੋਸ਼ੀ, ਉਹਦੇ ਤੇ 302 ਦਾ ਮੁਕੱਦਮਾ ਦਰਜ ਹੈ, ਉਹਦੇ 'ਚ ਜ਼ਮਾਨਤ ਤੇ ਸੀਗਾ। ਤੇ ਇਹਨਾਂ ਪਾਸਿਓਂ ਅਸੀਂ ਕਾਰ ਤੇ ਜਾ ਰਹੇ ਸੀਗੇ, ਇਹਨਾਂ ਪਾਸਿਓਂ ਅਸੀਂ 300 ਗ੍ਰਾਮ ਹੈਰੋਇਨ ਰਿਕਵਰ ਕੀਤੀ।
ਇਹ ਤੁਹਾਨੂੰ ਕੋਈ ਇਨਫੋਰਮੇਸ਼ਨ ਮਿਲੀ ਸੀ ਜਾਂ ਮਤਲਬ ਤੁਹਾਡੀ ਅਚਾਨਕ ਚੈਕਿੰਗ ਗਸ਼ਤ ਦੌਰਾਨ ਕਾਬੂ ਆਏ ਹੈ?
ਇਹ ਜਿਹੜੀ ਗਸ਼ਤ ਦੌਰਾਨ ਆਇਆ, ਉਸ ਤੋਂ ਬਾਅਦ ਉਹਨਾਂ ਦੀ ਚੈਕਿੰਗ ਕੀਤੀ ਹੈ ਤੇ ਉਹਨਾਂ ਤੋਂ ਜਿਹੜੇ ਹੈਰੋਇਨ ਬਰਾਮਦ ਹੋਈ।
ਤੇ ਨਸ਼ੇ ਨੂੰ ਲੈ ਕੇ ਜਿਹੜਾ ਬੱਧਨੀ ਕਲਾਂ ਦੇ ਵਿੱਚ ਵੀ ਜਿਹੜਾ ਪਿਛਲੇ ਸਮੇਂ 'ਚ ਵੀ ਤੁਸੀਂ ਨਸ਼ੇ ਤੇ ਕਾਫੀ ਕੰਮ ਕੀਤਾ ਹੈ, ਤੇ ਕਿਵੇਂ ਲੱਗਦਾ ਹੈ ਵੀ ਬੱਧਨੀ ਕਲਾਂ ਦੇ ਵਿੱਚ ਨਸ਼ੇ ਨੂੰ ਕਿੰਨੀ ਕੁ ਠੱਲ ਪਈ ਹੈ ਜੀ?
ਕਾਫੀ ਪਈ ਆ, ਅਜੇ ਹੈ, ਅਸੀਂ ਮਿਹਨਤ ਕਰ ਰਹੇ ਹਾਂ। ਆਉਣ ਵਾਲੇ ਟਾਈਮ 'ਚ ਉਮੀਦ ਕਰਦੇ ਹਾਂ ਜੀ, ਸਾਡੀ ਟੀਮ ਕੰਮ ਕਰ ਰਹੀ ਹੈ ਪਬਲਿਕ ਦੇ ਸਾਥ ਨਾਲ, ਤੁਹਾਡੇ ਵਰਗੇ ਜਿਹੜੇ ਸੱਚੇ ਪ੍ਰੈਸ ਰਿਪੋਰਟਰ ਆ, ਉਹਨਾਂ ਦੀ ਹੈਲਪ ਨਾਲ ਅਸੀਂ ਜਿਹੜੀ ਰਿਐਲਿਟੀ ਹੈ ਜਿਹੜੀ ਉਹਦੇ ਤੋਂ ਦੂਰ ਨਹੀਂ ਹੈ, ਪਰ ਅਸੀਂ ਹੌਲੀ ਹੌਲੀ ਇਹਨੂੰ ਕੋਸ਼ਿਸ਼ ਕਰਾਂਗੇ ਕਿਸੇ ਹੱਦ ਤੱਕ ਖਤਮ ਕੀਤਾ ਜਾਵੇ।